ਯਾਰ, ਉਹ ਤੋਂ ਪੁੱਛੀਏ ਪਾਲੂ ਤੋਂ 20,000 ਰੁਪਇਆ, ਹਨਾ? 20,000 ਰੁਪਇਆ ਪੁੱਛ ਲੈਂਦੇ ਆ। ਆਪਾਂ ਕਿਹੜਾ ਦੇਣੇ ਆਗੇ? ਹੋਰ ਆਪਾਂ ਉਹ ਤੋਂ ਲੈਤੇ ਸੀ, ਦੇਖ, ਗੰਗੂ ਤੋਂ। ਅਸਾਂ ਕਿਹੜਾ ਦਿੱਤੇ ਆਪਾਂ 50,000 ਰੁਪਇਆ, ਆਪਣਾ ਹੀ ਕਰ ਲਿਆ ਉਹਨੇ। ਹੋਰ ਠੱਗੀ ਮਾਰਨੀ ਆ, ਮਾਰ ਲੈਂਦੇ ਆ, ਭੈਣ ਦੀ ਮਰਾ ਕੇ। ਆਪਾਂ ਉਹਦੇ ਮੁੱਕਰ ਗਏ। ਫਿਰ ਉਹਦੇ ਮੁੱਕਰੇ ਆਪਾਂ ਸੌਦੇ ਵਾਲੇ ਦੇ, ਮੱਛੂ ਦੇ। ਮੱਛੂ ਦੇ ਮੁੱਕਰੇ ਆ, ਉਹਨੇ ਕੀ ਕਰ ਲਿਆ ਆਪਣਾ? ਇਹ ਫੜੀਏ ਆਪਾਂ ਤੋਂ, ਹਨਾ, ਫੜ ਕੇ ਰੁਪਈਏ। ਠੱਗੀ ਤਾਂ ਮਾਰ ਗਏ ਯਾਰ। ਤੇ ਉਹਨੇ ਕੀ ਕਰ ਲਿਆ ਆਪਣਾ ਹੱਥ ਹੋਏ ਉਹਨੇ, ਉਹ ਭਾਵੇਂ ਦੇ ਲੰਡੂ ਜੇ ਨੇ, ਹਲਵਾਈ ਜੇ ਨੇ, ਹਲਵਾਈ ਜੇ ਦੀ ਵੀ ਮੁੱਕਰੀ ਆਂ ਆਪਾਂ। ਪੈਸੇ ਆਪਾਂ ਐਂ 50 ਘਰਾਂ ਦੇ ਆਪਾਂ ਪੈਸੇ ਮੁੱਕਰ ਗਏ। ਪੈਸੇ ਤਾਂ ਲਈਏ, ਉਹ ਤੋਂ ਲਈਏ, ਪਾਲੂ ਤੋਂ ਲਈਏ ਪੈਸੇ ਕਿ ਆਪਾਂ ਯਾਰ ਮੇਰਾ ਹਾਂ, ਮੈਂ ਕਹਿੰਦਾ ਮਣਕੰਦੂ ਤੋਂ ਲੈਂਦੇ ਆ ਯਾਰ, ਉਹਨੂੰ ਲਾਉਂਦੇ ਆ ਸਿੰਗੀ ਅੱਜ। ਉਹਨੂੰ ਸਿੰਗੀ ਲਵਾ ਲੂ ਮੇਰਾ ਸਾਲਾ ਯਾਰ। ਪੈਸੇ ਆਪਾਂ ਦੇਣੇ ਤਾਂ, ਦਿੰਦੇ ਤਾਂ ਹੈ ਨਹੀਂ ਕਿਸੇ ਦੇ, ਰਿਕਾਰਡ ਜਿਹਾ ਆਪਣਾ ਮਾੜਾ ਹੀ ਹੈਗਾ। ਰਿਕਾਰਡ ਮਾੜਾ ਭਾਈ, ਫਿਰ ਤੈਨੂੰ ਵੀ ਕਿਹਨੇ ਮਣਮਊਆ ਕਹਿਣਾ ਹੈਗਾ? ਮਣਮਊਆ ਤੈਨੂੰ ਕਿਹਨੇ ਕਹਿਣਾ? ਲੱਗ ਜਾ ਮਣਮਊਏ ਵਾਂਗੂ ਫਿਰ। ਲਾ ਉਹਨੂੰ, ਲਾ ਸਿੰਗੀ, ਹੈ ਨਾ। ਉਹਨੂੰ ਲਾਈਏ ਯਾਰ, ਮੇਰਾ ਸਾਲਾ ਆਜੂ ਲੋਟ, ਪਤਾ ਨਹੀਂ ਨਾ। ਜੇ ਉਹਨੇ ਨਾ ਦੱਸਿਆ ਹੋਇਆ ਉਹ 50,000 ਵਾਲੇ ਨੇ ਵੀ ਮੈਂ ਉਹ ਤੋਂ ਪੈਸੇ ਲੈਣੇ ਆ, ਫੇਰ ਤਾਂ ਨਹੀਂ ਆਪਾਂ ਦਵਾਲ ਹੈਗੇ। ਭੈਣ ਦਾ ਜਰਾ ਲੈ ਲਾ ਯਾਰ ਤੂੰ ਪੈਸੇ, ਪੈਸੇ ਤਾਂ ਲੈਣੇ ਪੈਣਗੇ ਆਪਾਂ ਨੂੰ। ਠੱਗੀ ਤਾਂ ਫਿਰ ਆਪਾਂ ਨੂੰ ਮਾਰਨੀ ਆ, ਠੱਗੀ ਹੀ ਮਾਰਨੀ ਆ। ਠੱਗੀ ਮਾਰ ਕੇ ਆਪਾਂ ਚੱਲੀਏ ਮਾਤਾ ਨੈਣਾ ਦੇਵੀ ਦੇ, ਫਿਰ ਉੱਥੇ ਨੂੰ ਚੱਲਾਂ, ਉੱਧਰ ਨੂੰ ਕੱਢਾਂਗੇ ਫਿਰ ਰੂਟ ਮਾਤਾ ਦੇ ਨੈਣਾ ਦੇਵੀ ਦੇ, ਉੱਥੇ ਚੱਲਾਂਗੇ ਆਪਾਂ, ਠੀਕ ਹੈ। ਉਹਦੇ ਨਾਲ ਮਾਰਦੇ ਹਾਂ ਫਿਰ ਠੱਗੀ, ਦੇਖਦੇ ਹਾਂ ਫਿਰ ਉਹ ਕੀ ਕਹਿੰਦਾ। ਫਿਰ ਉਹਦੇ ਕੰਨੀ ਅੱਖ ਆ ਗਈ ਉਸੇ ਤੇ, ਮਣਕੰਦੂ ਦੀ ਅੱਖ ਆ, ਮਣਕੰਦੂ ਹੀ ਕਰੂ ਆਪਣਾ ਘਰ ਪੂਰਾ, ਹੋਰ ਨਹੀਂ ਕਰਦਾ ਕੋਈ।